ਹਾਂ ਬਾਈ ਬਾਈ ਜੀ, ਕੀ ਨਾਮ ਪੂਰਾ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਦੀਪਕ ਜੀ, ਇਸ ਟਾਈਮ ਇੱਕ ਵੱਜ ਗਿਆ ਹੈ, ਡੇਢ ਵੱਜ ਗਿਆ।
ਹਾਂਜੀ।
ਇਸ ਟਾਈਮ ਖੜੇ ਹੋ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਗੱਲਬਾਤ, ਮੇਰਾ ਭਰਾ ਦਾ ਬਰਥਡੇ ਸੀਗਾ ਜੀ ਤੇ ਮੇਰਾ ਬ੍ਰਦਰ ਕੇਕ ਲੈਣ ਗਿਆ ਤੇ ਦੋ ਜਣੇ ਆਏ। ਇੱਕ ਜਣਾ ਪਹਿਲਾਂ ਦੇਖ ਕੇ ਗਿਆ, ਸਾਹਿਲ ਪੰਡਤ ਸੀਗਾ ਉਹਦਾ ਨਾਮ, ਤੇ ਦੋ ਜਣੇ ਆਏ, ਮੁਕੁਲ ਸੀਗਾ ਤੇ ਕਾਲੂ ਸੀਗਾ। ਕਾਲੂ ਨੇ ਫਾਇਰਿੰਗ ਕੀਤੀ ਹੈ ਜੀ ਮੇਰੇ ਤੇ।
ਕੀ ਕਾਰਨ ਕੀ ਲੜਾਈ ਦਾ?
ਕਾਰਨ ਕੁਛ ਨਹੀਂ, ਇਹਨਾਂ ਦੇ ਬੰਦਿਆਂ ਨੇ ਨਾ ਰੰਜਿਸ਼ ਆਈ ਇਹਨਾਂ ਨਾਲ।
ਇਹ ਤੁਹਾਡਾ ਕੀ ਕੌਣ ਆ ਬੰਦੇ ਇਲਾਕੇ ਦੇ, ਪਤਾ ਲੱਗੇ?
ਇਲਾਕੇ ਦੇ ਆ ਜੀ, ਇਹ ਮੁਕੁਲ ਹੈ ਤੇ ਕਾਲੂ ਹੈ ਤੇ ਸਾਹਿਲ ਪੰਡਤ ਹੈ।
ਕੀ ਕਾਰਨ ਕੀ ਲੜਾਈ ਦਾ?
ਦੋ ਨੰਬਰ ਦਾ ਕੰਮ ਕਰਦੇ ਆ ਜੀ ਇਹ, ਚਿੱਟਾ ਇਹਨਾਂ ਕੋ ਦੋ ਨੰਬਰ ਦੇ ਵੈਪਨ ਹੈ ਜੀ ਤੇ ਦਾਰੂ ਦੂਰੂ ਸਾਰਾ ਕੁਝ ਵੇਚਦੇ ਆ ਜੀ। ਗਲਤ ਬੰਦੇ ਨੇ ਇਹ। ਗਾਂਜਾ ਫੀਮ ਸਾਰਾ ਕੁਝ ਵੇਚਦੇ ਆ ਜੀ।
ਅੱਛਾ, ਕੀ ਲੱਗਿਆ ਅੱਜ ਐਸਐਚਓ ਸਾਹਿਬ ਵੀ ਆਏ ਮੌਕੇ ਤੇ, ਕੀ ਉਹਨਾਂ ਨੇ ਦੇਖਿਆ ਕੀ?
ਉਹਨਾਂ ਨੇ ਜੀ ਇਨਵੈਸਟੀਗੇਸ਼ਨ ਕੀਤੀ ਹੈ ਜੀ ਤੇ ਇੱਕ ਖੋਲ ਬਰਾਮਦ ਕੀਤਾ ਉਹਨਾਂ ਨੇ ਤੇ ਆਪਣਾ ਸਾਰਾ ਕੁਝ ਦੇਖ ਕੇ ਵਧੀਆ ਤਰੀਕੇ ਨਾਲ ਕਰਕੇ ਜਾ
ਪੁਲਿਸ ਤੋਂ ਖੁਸ਼ ਹੋ?
ਠੀਕ ਹੈ ਜੀ।
ਮੌਕੇ ਤੇ ਪੁਲਿਸ ਆ ਗਈ ਪਹਿਲੀ ਵਾਰ?
ਹਾਂਜੀ।
ਖੁਸ਼ ਹੋ?
ਹਾਂਜੀ।
ਕੀ ਹੋਣਾ ਚਾਹੀਦਾ? ਜਿੱਦਾਂ ਆਮ ਪਾਰਟੀ ਕਹਿੰਦੀ ਹੈ ਜੀ ਅਸੀਂ ਗੁੰਡਾਗਰਦੀ ਖਤਮ ਹੋ ਗਈ ਹੈ, ਹੋ ਰਹੀ ਤੁਹਾਡੇ ਸਾਹਮਣੇ ਕੁਛ?
ਗੁੰਡਾਗਰਦੀ ਸਰ ਕਿੱਥੇ ਖਤਮ ਹੋ ਰਹੀ ਹੈ ਜੀ, ਸ਼ਰੇਆਮ ਆ ਕੇ ਗੋਲੀਆਂ ਮਾਰ ਗਏ ਜੀ। ਇਹ ਜੀ ਸਮਥਿੰਗ ਮੇਰੇ I think ਮੇਰੇ ਖਿਆਲ ਨਾਲ ਗਿਆਰਾਂ ਦੇ ਵਿੱਚ ਵਿੱਚ ਦੀ ਗੱਲ ਆ ਜੀ, ਗਿਆਰਾਂ ਵਜੇ ਤੋਂ ਪਹਿਲਾਂ ਤੇ ਗਿਆਰਾਂ ਵਜੇ ਤੋਂ ਬਾਅਦ ਪੰਦਰਾਂ ਵੀਹ ਮਿੰਟ ਦੇ ਵੀ ਵਿੱਚ ਵਿੱਚ ਦੀ ਗੱਲ ਆ, ਠੀਕ ਹੈ ਜੀ। ਤੇ ਇੱਕ ਮੁੰਡਾ ਪਹਿਲਾਂ ਬਾਈਕ 'ਤੇ ਦੇਖ ਕੇ ਗਿਆ ਤੇ ਦੋ ਮੁੰਡੇ ਫਿਰ ਘੁੰਮ ਕੇ ਆਏ, ਮੂੰਹ 'ਤੇ ਪਰਨੇ ਬੰਨੇ ਹੋਏ ਸੀ। ਇੱਕ ਨੂੰ ਪਛਾਣ ਲਿਆ ਸੀਗਾ ਤੇ ਇੱਕ ਮੂਹਰੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹਨਾਂ ਦੇ ਹੁਲੀਏ ਤੋਂ, ਤੇ ਇਹਦੇ ਮੇਰੇ ਭਰਾ ਦੇ ਛੋਟੇ ਦੇ ਫਾਇਰ ਕਰਕੇ ਗਏ ਆ ਜੀ ਦੋ। ਇਹ ਤਾਂ ਇਹਨੇ ਥੋੜ੍ਹਾ ਜਿਹਾ ਬਸ ਜੰਪ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਗਿਆ ਜੀ, ਠੀਕ ਹੈ ਜੀ। ਤੇ ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਵੀ ਯਾਨੀ ਕਿ ਕੋਲ ਆ ਕੇ ਵੀ ਮਾਰਨ ਦੀ, ਤੇ ਇਹਨਾਂ ਨਾਲ ਸਾਡੀ ਪੁਰਾਣੀ ਲਾਗ ਡਾਟ ਆ ਜੀ। ਤੇ ਉੱਦਾਂ ਸਾਨੂੰ ਇਹ ਕਹਿੰਦੇ ਪਏ ਆ ਵੀ ਸਾਡੀ ਕੋਈ ਗੱਲਬਾਤ ਨਹੀਂ ਹੈ, ਸਾਡਾ ਵੀ ਅਸੀਂ ਲੜਾਈ ਝਗੜਾ ਨਹੀਂ ਚਾਹੁੰਦੇ, ਅਸੀਂ ਲੜਨਾ ਨਹੀਂ ਚਾਹੁੰਦੇ, ਫਿਰ ਵੀ ਆਹ ਕੰਮ ਕਰਵਾਈ ਜਾਂਦੇ ਪਏ ਆ।
ਕੌਣ ਆ ਬੰਦੇ, ਕਿੱਥੇ ਦੇ ਰਹਿਣ ਵਾਲੇ?
ਇਹ ਇੱਕ ਤਾਂ ਜੀ ਆਪਣਾ ਇੱਥੇ ਰਹਿੰਦਾ ਜੀ ਚਾਂਦ ਸਿਨੇਮੇ ਦੇ ਕੋਲੇ ਨਾਲ, ਠੀਕ ਹੈ ਜੀ, ਜਿਹਦਾ ਨਾਮ ਮੁਕੁਲ ਆ ਜੀ। ਤੇ ਇੱਕ ਸਾਹਿਲ ਪੰਡਤ ਟੋਏ 'ਚ ਰਹਿੰਦਾ ਜੀ ਤੇ ਇੱਕ ਅ, ਕਾਲੂ ਆ ਜੀ, ਉਹ ਹੈਗਾ ਪੰਮੀ ਹੱਤੇ ਵਾਲੇ ਦਾ ਮੁੰਡਾ ਜੀ। ਹਾਂਜੀ,
ਕਾਫੀ ਪਿ- ਪਿੱਛੇ ਦਿਨ ਵੀ ਚੱਲੀਆਂ ਸੀ ਤੁਹਾਡੇ?
ਹਾਂਜੀ ਹਾਂਜੀ, ਪਹਿਲਾਂ ਵੀ ਸਾਡੀ ਆਪਸ 'ਚ ਕ੍ਰੋਸ, ਪਹਿਲਾਂ ਇਹਨਾਂ ਨੇ ਮੇਰੇ ਸੱਟਾਂ ਮਾਰੀਆਂ ਸੀ ਨਜਾਇਜ਼ ਜੀ, ਠੀਕ ਹੈ ਜੀ, ਬਹਾਨਾ ਬਣਾ ਕੇ। ਮੇਰੀ ਨਾ ਕੋਈ ਇਹਨਾਂ ਨਾਲ ਲਾਗ ਡਾਟ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਫੈਰ ਮਾਰੇ ਸੀ, ਠੀਕ ਹੈ ਜੀ। ਅਤੇ ਇਹ ਉੱਦਾਂ ਕਹੀ ਜਾਂਦੇ ਆ ਵੀ ਅਸੀਂ ਵੀ ਸਾਡੀ ਕੋਈ ਹੁਣ ਲੜਾਈ ਨਹੀਂ, ਬਸ ਅਸੀਂ ਜਵਾਕਾਂ ਨੂੰ ਦੇਖਣਾ ਚਾਹੁੰਦੇ ਆ। ਪਰ ਦੇਖੋ ਜੀ, ਇਹ ਸਮਗਲਿੰਗ ਵੀ ਕਰਦੇ ਆ, ਠੀਕ ਹੈ ਜੀ, ਦਾਰੂ ਵੀ ਵੇਚਦੇ ਆ, ਚਿੱਟਾ ਇਹ ਵੇਚਦੇ ਆ, ਚਿੱਟਾ ਉਹ ਪੀਂਦਾ ਜੀ, ਨਜਾਇਜ਼ ਵੈਪਨ ਉਹਨਾਂ ਕੋਲ ਹੈਗੇ ਆ ਜੀ, ਠੀਕ ਹੈ ਜੀ। ਤਾਂ ਵੀ ਦੇਖੋ ਜੀ, ਕੋਈ ਉਹਨਾਂ 'ਤੇ ਐਕਸ਼ਨ ਨਹੀਂ ਲਿੱਤਾ ਜਾ ਰਿਹਾ।
ਕੀ ਮੰਗ ਕਰਦੇ ਪੁਲਿਸ ਆਈ ਮੌਕੇ ਤੇ ਹੁਣ?
ਅਸੀਂ ਇਹੀ ਮੰਗ ਬਸ ਵੀ ਪ੍ਰਸ਼ਾਸਨ ਸਾਡਾ ਸਾਥ ਦੇਵੇ, ਜੋ ਬਣਦੀ ਕਾਰਵਾਈ ਉਹ ਕਰੇ ਅਤੇ ਜਿਹੜਾ ਉਹ ਕੰਮ ਕਰਦੇ ਆ ਜੀ, ਉਹਨਾਂ ਦੇ ਠੱਲ੍ਹ ਪਾਵੇ ਜੀ।
ਕਿਹੜਾ ਨਗਰ ਪੈਂਦਾ ਜੀ ਜਿਹੜੀ ਅੱਜ ਘਟਨਾ ਹੋਈ ਹੈ, ਕੀ ਗੱਲਬਾਤ ਹੈ?
ਇਹ S D S D P S D P school ਕੋਲੇ ਹੋਈ ਹੈ ਜੀ, ਕਮਲਾ ਲੋਟੀਆ ਕਾਲਜ ਦੇ ਕੋਲ ਬਿਲਕੁਲ ਗਾਂਧੀ ਮਾਰਕੀਟ ਹੈਗੀ ਹੈ ਜੀ।
ਹਾਂ ਹਾਂ ਹਾਂ। ਕੀ ਗੱਲ ਕੀ ਪਤਾ ਲੱਗੀ ਹੈ ਇੱਥੇ ਮੌਕੇ ਤੇ?
ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਜੀ। ਉਹਨਾਂ ਦੇ ਦੱਸਣ ਮੁਤਾਬਕ ਮੌਕਾ ਦੇਖਣ ਆਇਆ ਜੀ, ਇਨਵੈਸਟੀਗੇਟ ਕਰ ਰਹੇ ਹਾਂ ਜੀ ਮੈਟਰ।
ਲੱਗਦਾ ਨਹੀਂ ਹਵਾ ਤਾਂ ਨਹੀਂ ਹੈ ਇਕੱਲੀ ਗੋਲੀਆਂ ਚਲੀ ਵੀ ਹੈ ਪਰਸਨ?
ਇਹਦੇ ਬਾਰੇ ਹੁਣ ਦੇਖੋ ਤਫਤੀਸ਼ ਕਰ ਰਹੇ ਹਾਂ ਜੀ।
ਕੋਈ ਲੱਭਿਆ ਖੋਲ ਖੋਲ ਕੁਛ ਜੀ?
ਇਹਨਾਂ ਨੇ ਪੇਸ਼ ਕੀਤਾ ਜੀ ਸਾਡੇ ਵੀ ਕੋਲ ਲਿਆ ਕੇ।
ਉਹ ਪੇਸ਼ ਕੀਤਾ।
ਹਾਂਜੀ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹਨਾਂ ਦੇ ਦੱਸਣ ਮੁਤਾਬਕ ਗਿਆਰਾਂ ਕੁ ਵਜੇ ਦੀ ਗੱਲ ਹੈ, ਗਿਆਰਾਂ ਵੱਜ ਕੇ ਛੇ ਮਿੰਟ ਦੀ।
ਪਤਾ ਲੱਗਿਆ ਜਿਹੜੇ ਗੋਲੀ ਚਲਾਉਣ ਵਾਲੇ ਕੌਣ ਹੈ ਤੇ ਉਹਦੇ ਬੱਚੇ ਜਿਹਨੇ ਜਿਹਨੇ ਚਲਾ?
ਨਹੀਂ, ਹਜੇ ਜੀ, ਹਜੇ ਹਜੇ ਕੁਛ ਨਹੀਂ, ਹਜੇ ਲੱਗੀਆਂ ਜੀ ਮੇਰੀਆਂ ਟੀਮਾਂ ਇਨਵੈਸਟੀਗੇਟ ਕਰ ਰਹੇ ਮੈਟਰ, ਹਜੇ ਤੁਹਾਨੂੰ ਕੁਛ ਨਹੀਂ ਦੱਸ ਸਕਦੇ ਇਹਦੇ ਬਾਰੇ।
ਠੀਕ ਹੈ, thank you sir.